ਅੱਜ ਆਪਾਂ ਜਿਹੜੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ, ਇਹਨੂੰ ਤਿੰਨ ਨਾਮ ਦੇ ਨਾਲ ਜਾਣਿਆ ਜਾਂਦਾ ਤੇ ਬਹੁਤ ਹੀ ਵਧੀਆ ਪਿੰਨੀਆਂ ਬਣ ਕੇ ਹੁੰਦੀਆਂ ਤਿਆਰ। ਤੇ ਚਲੋ ਜੀ, ਆਪਾਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਇਹਨੂੰ ਤਿੰਨ ਨਾਮ ਦੇ ਨਾਲ ਜਾਣਿਆ ਜਾਂਦਾ। ਪੰਜਾਬੀ ਦੇ ਵਿੱਚ ਇਹਨੂੰ ਚਿੜਵੜੇ ਕਹਿੰਦੇ, ਹਿੰਦੀ ਦੇ ਵਿੱਚ ਪੋਹਾ ਕਹਿੰਦੇ, ਇੰਗਲਿਸ਼ ਦੇ ਵਿੱਚ ਫਲਾਈਟ ਰਾਈਸ। ਤੇ ਆਪਾਂ ਇਹਨਾਂ ਦੀਆਂ ਪਿੰਨੀਆਂ ਬਣਾ ਕੇ ਕਰਦੇ ਤਿਆਰ। ਤੇ ਆਪਾਂ ਇਹਨੂੰ ਥੋੜਾ ਚਿਰ ਭੁੰਨ ਲਿਆ ਸੀ ਕੜਾਹੀ ਦੇ ਵਿੱਚ ਪਾ ਕੇ। ਤੇ ਉਸ ਤੋਂ ਬਾਅਦ ਆਪਣੇ ਕੋਲੇ ਡਰਾਈ ਫਰੂਟ, ਬਦਾਮ, ਫੁੱਲ ਮਖਾਣੇ, ਸੌਗੀ, ਪੰਪਕਿਨ ਸੀਡਸ, ਇਹਨਾਂ ਨੂੰ ਆਪਾਂ ਥੋੜਾ ਥੋੜਾ ਕਰਸ਼ ਕਰ ਲਿਆ ਸੀ। ਉਸ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚ ਪਾ ਕੇ ਇਹਨੂੰ ਥੋੜਾ ਜਿਹਾ ਭੁੰਨ ਲੈਣਾ। ਹਲਕਾ ਜਿਹਾ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਥੋੜੀ ਕੜੱਤਣ ਮਾਰ ਜਾਂਦੇ ਜ਼ਿਆਦਾ ਭੁੰਨਣ ਨਾਲ। ਉਸ ਤੋਂ ਬਾਅਦ ਆਪਾਂ ਲਾਸਟ ਤੇ ਸੌਗੀ ਪਾ ਕੇ ਇਹਨੂੰ ਥੋੜਾ ਜਿਹਾ ਤਲ ਲੈਣਾ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣੇ ਫੁੱਲ ਮਖਾਣੇ, ਜਿਹੜੇ ਆਪਾਂ ਗ੍ਰਾਈਂਡ ਕਰਕੇ ਰੱਖੇ ਹੋਏ ਸੀ, ਤੇ ਸਾਰੇ ਆਪਾਂ ਇਹ ਭੁੰਨ ਕੇ ਤੇ ਸਾਈਡ ਤੇ ਰੱਖ ਲੈਣੇ। ਇਹ ਆਪਣਾ ਜਿਹੜਾ ਪੋਹਾ, ਉਹਨੂੰ ਆਪਾਂ ਭੁੰਨ ਕੇ ਚੰਗੀ ਤਰ੍ਹਾਂ ਠੰਡਾ ਕਰ ਲਿਆ ਤੇ ਇਹਨੂੰ ਆਪਾਂ ਮਿਕਸੀ ਗ੍ਰਾਈਂਡਰ 'ਚ ਪਾ ਕੇ ਤੇ ਬਰੀਕ ਆਟਾ ਜਿਹਾ ਬਣਾ ਲਿਆ ਇਹਦਾ, ਤੇ ਪੂਰਾ ਵਧੀਆ ਭੁੱਜ ਕੇ ਤਿਆਰ ਹੋ ਗਿਆ, ਕੋਈ ਕੱਚਾਪਨ ਨਹੀਂ ਇਹਦੇ ਵਿੱਚ ਰਹਿ ਗਿਆ। ਉਸ ਤੋਂ ਬਾਅਦ ਇਹ ਆਪਣੇ ਕੋਲ ਗੁੜ ਹੈਗਾ, ਕਿਲੋ ਆਪਣਾ ਪੋਹਾ ਹੀ ਤੇ ਅੱਧਾ ਕਿਲੋ ਆਪਾਂ ਗੁੜ ਪਾਵਾਂਗੇ ਇਹਦੇ ਵਿੱਚ। ਤੇ ਗੁੜ ਨੂੰ ਆਪਾਂ ਥੋੜਾ ਥੋੜਾ ਛੋਟੇ ਪੀਸਾਂ 'ਚ ਤੋੜ ਲਿਆ। ਉਸ ਤੋਂ ਬਾਅਦ ਇਹ ਆਪਣੇ ਕੋਲ ਸੌਂਫ, ਜਵੈਣ ਤੇ ਤਿਲ, ਇਹਨਾਂ ਨੂੰ ਪਾ ਕੇ ਆਪਾਂ ਥੋੜਾ ਭੁੰਨ ਲਾਂਗੇ। ਇੱਕ ਚਮਚ ਆਪਾਂ ਹਰੀ ਇਲਾਚੀ, ਇੱਕ ਚਮਚ ਸੁੰਢ ਦਾ, ਇਹ ਪਾ ਕੇ ਇਹਨਾਂ ਨੂੰ ਥੋੜਾ ਭੁੰਨ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਆਟਾ ਤਿਆਰ ਕਰਕੇ ਰੱਖਿਆ ਹੋਇਆ ਸੀ ਪੋਹੇ ਦਾ, ਉਹ ਆਪਾਂ ਇਹਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਗੁੜ ਤੋੜ ਕੇ ਰੱਖਿਆ ਹੋਇਆ, ਥੋੜਾ ਜਿਹਾ ਵਿੱਚ ਪਾਣੀ ਪਾ ਕੇ ਤੇ ਇਹਨੂੰ ਆਪਾਂ ਮੈਲਟ ਕਰ ਲੈਣਾ। ਜ਼ਿਆਦਾ ਆਪਾਂ ਚਾਸ਼ਨੀ ਨਹੀਂ ਬਣਾਉਣੀ ਕਿਉਂਕਿ ਲੱਡੂ ਜਿਹੜੇ ਸਖਤ ਹੋ ਜਾਂਦੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆਟਾ ਭੁੰਨ ਕੇ ਰੱਖਿਆ ਹੈ, ਉਹ ਵਿੱਚ ਪਾ ਦੇਣਾ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਇਹਨੂੰ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਨੂੰ ਠੰਡਾ ਹੋਣ ਲਈ ਥੋੜੀ ਦੇਰ ਤੱਕ ਆਪਾਂ ਅਲੱਗ ਰੱਖ ਦੇਣਾ। ਜਿਹੜੇ ਆਪਣੇ ਡਰਾਈ ਫਰੂਟ ਆਪਾਂ ਬਣਾਏ ਹੋਏ ਸੀ, ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਣੇ ਤੇ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ ਜਲਦੀ। ਜਦੋਂ ਵੀ ਕਿਤੇ ਮਨ ਹੋਵੇ ਪਿੰਨੀਆਂ ਖਾਣ ਦਾ ਤੇ ਚੌਲਾਂ ਦੇ ਆਟੇ ਤੋਂ ਪਿੰਨੀਆਂ ਨਾ ਤਿਆਰ ਕਰਦੇ ਹੋਏ ਪੋਹੇ ਦੀਆਂ ਪਿੰਨੀਆਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਸੋਹਣੀਆਂ ਤੇ ਸਵਾਦ ਪਿੰਨੀਆਂ ਬਣਦੀਆਂ, ਬਹੁਤ ਹੀ ਪੋਲੀਆਂ ਵੀ ਬਣਦੀਆਂ ਵਾ, ਕਿਉਂਕਿ ਜਿਹੜੀਆਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਉਹ ਥੋੜ੍ਹੀਆਂ ਸਖਤ ਜਿਹੀਆਂ ਬਣਦੀਆਂ। ਇਹਨਾਂ ਦਾ ਪਤਾ ਨਹੀਂ ਲੱਗਦਾ ਕਿ ਇਹ ਵੇਸਣ ਦੀਆਂ ਪਿੰਨੀਆਂ ਜਾਂ ਪੋਹੇ ਤੋਂ ਬਣੀਆਂ, ਤੇ ਬਹੁਤ ਹੀ ਵਧੀਆ ਪਿੰਨੀਆਂ ਬਣ ਕੇ ਜਿਹੜੀਆਂ ਆਪਣੀਆਂ ਉਹ ਤਿਆਰ ਹੋਈਆਂ। ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵੇਖਣ ਲਈ ਧੰਨਵਾਦ।